ਸਪੀਕਰ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਮੈਨੂੰ ਬੋਲਣ ਦਾ ਮੌਕਾ ਦਿੱਤਾ। ਤੇ ਅੱਜ ਦੇ ਜੋ ਹਾਲਾਤ ਆ ਸਾਹਮਣੇ ਬੈਂਚ ਵਾਲਿਆਂ ਨੇ ਬਣਾਏ ਹੋਏ ਨੇ, ਇਸ ਨੂੰ ਦੇਖਦੇ ਹੋਏ ਅੱਜ ਪੰਜਾਬ ਸ਼ਰਮਸਾਰ ਹੋ ਰਿਹਾ ਹੈ ਕਿ ਕਿੱਦਾਂ ਦੇ ਬੰਦਿਆਂ ਨੂੰ ਅਸੀਂ ਚੁਣ ਕੇ ਸਦਨ 'ਚ ਭੇਜਿਆ ਹੈ, ਜੋ ਕਿ ਉਹਨਾਂ ਦੇ ਉਮੀਦਾਂ ਉੱਤੇ ਪਾਣੀ ਫੇਰ ਰਹੇ ਨੇ। ਸਪੀਕਰ ਸਾਹਿਬ, ਪਿਛਲੇ 2 ਵਰਿਆਂ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਸਰਕਾਰ ਨੇ ਐਸੀਆਂ ਉਪਲਬਧੀਆਂ ਕੀਤੀਆਂ ਜੋ ਕਿ ਅੱਜ ਤੱਕ ਕਦੇ ਨਹੀਂ ਹੋਈਆਂ। ਕਿਸੇ ਵੀ ਦੇਸ਼ ਦੀਆਂ ਅਗਰ ਤਰੱਕੀ ਦੇਖਣੀ ਹੈ ਤਾਂ ਉਹ ਤਿੰਨ ਚੀਜ਼ਾਂ ਬਹੁਤ ਜ਼ਰੂਰੀ ਹੁੰਦੀਆਂ ਕਿ ਉੱਥੇ ਦੇ ਲੋਕਾਂ ਕੋਲ ਜੌਬਸ ਕਿੰਨੀਆਂ, ਨੌਕਰੀਆਂ ਕਿੰਨੀਆਂ, ਤੇ ਉੱਥੇ ਦੇ ਲੋਕਾਂ ਦਾ ਸਿਹਤ ਦਾ ਪੱਧਰ ਕਿੱਦਾਂ ਹੈ, ਤੇ ਉੱਥੇ ਦੇ ਲੋਕਾਂ ਦੀ ਸਿੱਖਿਆ ਦਾ ਮਿਆਰ ਕਿੱਡਾ ਹੈ। ਤੇ ਮੈਨੂੰ ਇਹ ਦੱਸਣ 'ਚ ਕੋਈ ਸੰਕੋਚ ਨਹੀਂ ਕਿ ਪਿਛਲੇ 75 ਸਾਲਾਂ 'ਚ ਜੋ ਸਰਕਾਰਾਂ ਆਈਆਂ, ਉਹਨਾਂ ਨੇ ਇਹਨਾਂ ਤਿੰਨੋਂ ਨਾਪਡੰਡਾਂ ਨੂੰ ਆਪਣੇ ਪੈਰਾਂ ਥੱਲੇ ਮਰੋੜਿਆ ਔਰ ਲੋਕਾਂ ਨਾਲ ਧੋਖਾ ਕੀਤਾ। ਔਰ ਜਦੋਂ ਦੇ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਪਿਛਲੇ 2 ਸਾਲ 'ਚ ਪੰਜਾਬ ਦੇ ਲੋਕਾਂ ਦੀ ਬਾਂਹ ਫੜੀ ਹੈ, ਜੇ ਮੈਂ ਨੌਕਰੀਆਂ ਦੀ ਗੱਲ ਕਰਾਂ ਤਾਂ 40,000 ਤੋਂ ਵੱਧ ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ। ਔਰ ਪੰਜਾਬ 'ਚ ਜੋ ਨਿਵੇਸ਼ ਹੋਇਆ ਹੈ 50-60 ਹਜ਼ਾਰ ਕਰੋੜ ਤੋਂ ਵੱਧ, ਉਹਦੇ ਤਹਿਤ ਤਕਰੀਬਨ 3.5 ਕਰੋੜ ਨੌਜਵਾਨਾਂ ਨੂੰ ਨੌਕਰੀਆਂ ਹੋਰ ਮਿਲਣੀਆਂ ਔਰ 1 ਲੱਖ ਸਾਡੇ ਬੱਚਿਆਂ ਨੂੰ ਕਪੈਸਿਟੀ ਬਿਲਡਿੰਗ ਦੇ ਥਰੂ ਜਾਂ ਹੁਨਰ ਵਿਕਾਸ ਦੇ ਥਰੂ ਉਹਨਾਂ ਨੂੰ ਜਿਹੜਾ ਰੋਜ਼ਗਾਰ ਦਿੱਤਾ ਗਿਆ ਹੈ। ਤੇ ਮੈਂ ਆਪਣੇ ਹਲਕੇ ਦੀ ਗੱਲ ਕਰਾਂ ਤਾਂ ਇਹ ਜਿਹੜੇ ਸਾਡੇ ਵਿਰੋਧੀ ਕਦੇ ਮਜ਼ਾਕ ਕਰਦੇ ਹੁੰਦੇ ਸੀ ਕਿ ਮਾਨ ਸਾਹਿਬ ਕਹਿ ਰਹੇ ਨੇ BMW ਤੇ ਮਰਸੀਡੀਜ਼ ਦੇ ਪਾਰਟਸ ਬਣਨਗੇ। ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਮੇਰੇ ਹਲਕੇ ਦੇ ਅੰਦਰ ਜਰਮਨ ਕੰਪਨੀ ਵਾਈਬਰਾ ਕਾਸਟਿੰਗ ਉਹ ਜਿਹੜੀ ਹੈ ਉਹ ਸਥਾਪਿਤ ਹੋ ਚੁੱਕੀ ਹੈ ਔਰ ਬਹੁਤ ਜਲਦ ਉਹਨਾਂ ਨੇ BMW ਅਤੇ ਮਰਸੀਡੀਜ਼ ਦੇ ਪਾਰਟ ਇਸ ਮੋਰਿੰਡੇ 'ਚ ਬਣਨਗੇ। ਸੋ ਉਹਦੇ ਤਹਿਤ ਜਿਹੜੇ 2000 ਤੋਂ ਵੱਧ ਜਿਹੜੇ ਸਾਡੇ ਨੌਜਵਾਨਾਂ ਨੂੰ ਨੌਕਰੀਆਂ ਮਿਲਣੀਆਂ। ਤਾਂ ਉਸ ਤੋਂ ਇਲਾਵਾ ਟਾਟਾ ਦੀ ਇੱਕ ਰੀਵਾਇਰ ਫੈਕਟਰੀ ਉਹ ਵੀ ਸਾਡੇ ਮੋਰਿੰਡੇ 'ਚ ਲੱਗ ਰਹੀ ਹੈ ਤੇ ਪਲਾਈ ਦੀਆਂ ਬਹੁਤ ਸਾਰੀਆਂ ਇੰਡਸਟਰੀ ਜਿਹੜੀ ਉੱਥੇ ਆ ਰਹੀ ਹੈ। ਔਰ ਜਦੋਂ ਦੇ 2 ਸਾਲ ਦੇ ਅੰਦਰ 20 ਤੋਂ ਵੱਧ ਜਿਹੜਾ ਯੂਨਿਟ ਨੇ ਉਹ ਸਾਡੇ ਹਲਕੇ 'ਚ ਲੱਗ ਚੁੱਕੇ ਨੇ। ਤੇ ਮੇਰੇ ਹਲਕੇ ਦੇ ਅੰਦਰ ਬੇਟ ਏਰੀਏ ਦੇ ਵਿੱਚ 384 ਏਕੜ ਦਾ ਏਰੀਆ ਉਹ ਖਾਸ ਤੌਰ ਤੇ ਜਿਹੜਾ ਹੈਗਾ ਇੰਡਸਟਰੀ ਲਈ ਪੰਜਾਬ ਸਰਕਾਰ ਨੇ ਰੱਖਿਆ ਹੈ ਔਰ ਬਹੁਤ ਜਲਦ ਜਿਹੜੀ ਇੱਥੇ ਇੰਡਸਟਰੀ ਆ ਰਹੀ ਹੈ ਔਰ ਸਾਡੇ ਪੰਜਾਬੀਆਂ ਨੂੰ ਇਸ ਚੋਂ ਜਿਹੜਾ ਬਹੁਤ ਵੱਡਾ ਸਾਡੇ ਨੌਜਵਾਨ ਨੂੰ ਨੌਕਰੀਆਂ ਮਿਲਣੀਆਂ। ਔਰ ਜੇ ਮੈਂ ਸਿਹਤ ਦੀ ਗੱਲ ਕਰਾਂ ਤਾਂ 829 ਆਮ ਆਦਮੀ ਕਲੀਨਿਕ ਜਿਹੜੇ ਆ ਉਹ ਪੰਜਾਬ 'ਚ ਖੁੱਲ ਚੁੱਕੇ ਨੇ, ਜਿਸ ਦੇ ਵਿੱਚ ਕਿ 1 ਕਰੋੜ ਤੋਂ ਵੱਧ ਸਾਡੇ ਪੰਜਾਬੀ ਫਾਇਦਾ ਲੈ ਚੁੱਕੇ ਨੇ ਔਰ ਲੱਖਾਂ ਦੇ ਪੰਜਾਬੀਆਂ ਨੇ ਆਪਣੇ ਜਿਹੜੇ ਟੈਸਟ ਨੇ ਉਹ ਮੁਫਤ ਕਰਵਾਏ ਨੇ। ਤੇ ਅੱਜ ਮੈਂ ਕਈ ਜਿਹੜੇ ਮੁਹੱਲਾ ਕਲੀਨਿਕ 'ਚ ਜਾ ਕੇ ਦੇਖਿਆ ਔਰ ਉੱਥੇ ਮੈਂ ਦੇਖਦਾ ਕਿ 80 ਤੋਂ ਉੱਤੇ ਰੋਜ਼ ਦੇ ਜਿਹੜੇ ਮਰੀਜ਼ ਉੱਥੇ ਪਹੁੰਚਦੇ ਨੇ। ਤੇ ਪੰਜਾਬ ਸਰਕਾਰ ਨੇ ਖਾਸ ਤੌਰ ਤੇ 500 ਕਰੋੜ ਰੁਪਇਆ ਜਿਹੜਾ ਹੈ ਉਹ ਡਿਸਟ੍ਰਿਕਟ ਲੈਵਲ ਦੇ ਹਸਪਤਾਲਾਂ ਲਈ ਰੱਖਿਆ ਹੈ ਤਾਂ ਕਿ ਉੱਥੇ ਐਮਰਜੈਂਸੀ ਜਿਹੜੀਆਂ ਸੇਵਾਵਾਂ ਨੇ ਉਹਨਾਂ ਨੂੰ ਵਧੀਆ ਬਣਾਇਆ ਜਾ ਸਕੇ। ਔਰ ਹੁਣੇ-ਹੁਣੇ ਪਿਛਲੇ ਹਫਤੇ ਹੀ ਇੱਕ ਲਿਵਰ ਐਂਡ ਬਾਇਲਰੀ ਸਾਇੰਸਸ ਦਾ ਹਸਪਤਾਲ ਜੋ ਮੋਹਾਲੀ ਵਿਖੇ ਖੁੱਲਿਆ, ਮੇਰਾ ਖਿਆਲ ਉਸ ਦੇ ਨਾਲ ਦਾ।
ਡਾਕਟਰ ਸਾਹਿਬ, ਇੱਕ ਮਿੰਟ, ਇੱਕ ਅਨਾਉਂਸਮੈਂਟ ਆ।
ਹਾਂਜੀ।
ਜਿਹੜੇ ਵੀ ਅਫਸਰ ਸਾਹਿਬਾਨ ਨੇ, ਐਮਐਲਏ ਸਾਹਿਬਾਨ ਨੇ ਲੰਚ ਨਹੀਂ ਕੀਤਾ, ਉਹ ਲੰਚ ਕਰ ਸਕਦੇ ਨੇ। ਆਪ ਤੁਸੀਂ
ਸਾਹਿਬ, ਇੱਕ ਪ੍ਰਿਵਿਲੇਜ ਦੀ ਬਹੁਤ ਵੱਡੀ ਗੱਲ ਹੈ ਜੀ। ਹੁਣੇ ਸਾਡੇ ਸਾਥੀ ਕੋਟਲੀ ਸਾਹਿਬ, ਦਲਿਤ ਸਾਡੇ ਵੀਰ, ਇਹ ਮੰਗ ਕਰ ਰਹੇ ਸੀ ਕਿ ਡਿਪਟੀ ਸਪੀਕਰ ਜਿਹੜਾ ਤੁਸੀਂ ਵਾਅਦਾ ਕੀਤਾ, ਡਿਪਟੀ ਸੀਐਮ, ਡਿਪਟੀ
ਸੀਟ ਤੇ ਗੱਲ ਕਰੋ ਨਾ, ਮਾਈਕ ਤੇ। ਸੀਟ ਤੇ ਆਓ, ਸੀਟ ਤੇ ਆਓ, ਸੀਟ ਤੇ ਆ ਜਾਓ, ਸੀਟ ਤੇ ਆ ਜਾਓ। ਹਾਂਜੀ ਡਾਕਟਰ ਸਾਹਿਬ।
ਤੇ ਆ ਪਿਛਲੇ ਹਫਤੇ ਹੀ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ ਲਿਵਰ ਅਤੇ ਬਾਇਲਰੀ ਸਾਇੰਸਸ ਦਾ ਇੱਕ ਬਹੁਤ ਵੱਡਾ ਹਸਪਤਾਲ ਜਿਹੜਾ ਮੋਹਾਲੀ ਸ਼ੁਰੂ ਕੀਤਾ ਹੈ, ਜੋ ਕਿ ਅਤੀ ਆਧੁਨਿਕ ਮਸ਼ੀਨਾਂ ਨਾਲ ਜਿਹੜਾ ਲੈਸ ਹੈ।
ਉਹਨਾਂ ਦੀ ਗੱਲ ਪੂਰੀ ਹੋ ਲੈਣ ਦਿਓ ਨਾ ਪਹਿਲਾਂ। ਗੱਲ ਪੂਰੀ ਹੋ ਗੱਲ ਪੂਰੀ ਹੋ ਲੈਣ ਦਿਓ, ਸੁਣਦੇ ਆ। ਗੱਲ ਪੂਰੀ ਹੋ ਲੈਣ ਦਿਓ ਉਹਨਾਂ ਦੀ।
ਤੇ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ 'ਚ 24 ਜੱਚਾ ਬੱਚਾ ਹਸਪਤਾਲ ਜਿਹੜੇ ਖੋਲੇ ਗਏ ਨੇ। ਸੋ ਇੱਕ ਬਹੁਤ ਵੱਡਾ ਜਿਹੜਾ ਇਨਕਲਾਬ ਪੰਜਾਬ 'ਚ ਸਿਹਤ ਦੇ ਮਾਮਲੇ 'ਚ ਆਇਆ।
ਗੱਲ ਪੂਰੀ ਹੋ ਲੈਣ ਦਿਓ, ਗੱਲ ਪੂਰੀ ਹੋ ਲੈਣ ਦਿਓ। ਬੈਠ ਜਾਓ, ਬੈਠ ਜਾਓ, ਬੈਠ ਜਾਓ।
ਔਰ ਮੈਂ ਆਪਣੇ ਹਲਕੇ ਦੀ ਗੱਲ ਕਰਾਂ ਤਾਂ ਚਮਕੌਰ ਸਾਹਿਬ ਵਿਖੇ 50 ਬੈੱਡ ਦਾ ਜਿਹੜਾ ਹਸਪਤਾਲ ਹੈ, ਉਹ ਬਹੁਤ ਜਲਦ ਤਿਆਰ ਹੋ ਰਿਹਾ ਹੈ ਔਰ ਉਸ ਦਾ ਵੀ ਉਦਘਾਟਨ ਸਾਡੇ ਮੁੱਖ ਮੰਤਰੀ ਸਾਹਿਬ ਕਰਨਗੇ। ਔਰ 10 ਨਵੀਆਂ ਡਿਸਪੈਂਸਰੀਆਂ ਤੇ 8 ਪਸ਼ੂ ਹਸਪਤਾਲ ਇਹ ਮੇਰੇ ਹਲਕੇ 'ਚ ਬਣ ਰਹੇ ਨੇ। ਸੋ ਉਸ ਤੋਂ ਬਾਅਦ ਮੈਂ ਗੱਲ ਕਰਾਂਗਾ ਸਿੱਖਿਆ ਦੀ। ਇਹ ਪਿਛਲੇ 75 ਸਾਲਾਂ ਦੇ ਰਾਜ ਅੰਦਰ ਮੈਨੂੰ ਇਹ ਦੱਸਦੇ ਹੋਏ ਸ਼ਰਮ ਆਉਂਦੀ ਹੈ ਕਿ ਇਹਨਾਂ ਰਵਾਇਤੀ ਪਾਰਟੀਆਂ ਨੇ ਸਕੂਲਾਂ ਦੇ ਮਾਮਲੇ 'ਚ ਕੋਈ ਕੰਮ ਨਹੀਂ ਕੀਤਾ, ਬਲਕਿ ਸਰਕਾਰੀ ਸਕੂਲਾਂ ਨੂੰ ਬੰਦ ਕਰਾਉਣ ਦੀ ਇਹਨਾਂ ਨੇ ਜਿਹੜੀ ਯੋਜਨਾ ਬਣਾਈ ਤਾਂ ਕਿ ਇਹਨਾਂ ਦੇ ਆਪਣੇ ਸਕੂਲ ਚੱਲ ਸਕਣ। ਇਹ ਦੱਸਣ 'ਚ ਬਹੁਤ ਸ਼ਰਮ ਮਹਿਸੂਸ ਹੋ ਰਹੀ ਹੈ ਕਿ 60% ਸਕੂਲਾਂ ਦੀ ਚਾਰ ਦੀਵਾਰੀ ਹੈ ਨਹੀਂ ਸੀ ਔਰ 60% ਸਕੂਲਾਂ 'ਚ ਬੱਚੇ ਅੱਜ ਵੀ ਤੱਪੜਾਂ ਤੇ ਬਹਿ ਰਹੇ ਸੀ। ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਇਹ ਟੀਚਾ ਬੰਨ੍ਹਿਆ ਕਿ ਮਾਰਚ 2024 ਤੱਕ ਕੋਈ ਵੀ ਸਕੂਲ ਐਸਾ ਨਹੀਂ ਹੋਏਗਾ ਜਿੱਥੇ ਚਾਰ ਦੀਵਾਰੀ ਨਾ ਹੋਵੇ ਜਾਂ ਜਿੱਥੇ ਬੱਚਿਆਂ ਨੂੰ ਡੈਸਕ ਵਗੈਰਾ ਨਾ ਮਿਲਣ। ਤੇ ਮੈਂ ਦੱਸਣਾ ਚਾਹੁੰਦਾ ਕਿ ਪਿਛਲੇ 15-20 ਸਾਲਾਂ 'ਚ ਇੱਕ ਵੀ ਮਾਸਟਰ ਮੇਰਾ ਖਿਆਲ ਇਹਨਾਂ ਨੇ ਕਿਸੇ ਸਰਕਾਰ ਨੇ ਨਹੀਂ ਰੱਖਿਆ, ਪਰ ਸਾਡੀ ਸਰਕਾਰ ਨੇ 9000 ਤੋਂ ਵੱਧ ਨਵੇਂ ਜਿਹੜੇ ਮਾਸਟਰ ਨੇ ਉਹਨਾਂ ਨੂੰ ਜਿਹੜਾ ਭਰਤੀ ਕੀਤਾ ਹੈ ਔਰ 12,000 ਟੀਚਰ ਐਸੇ ਨੇ ਜਿਨ੍ਹਾਂ ਦੀ ਦੁੱਗਣੀ ਤਿੱਗਣੀ ਜਿਹੜੀ ਹੈ ਉਹਨਾਂ ਦੀ ਤਨਖਾਹ ਕੀਤੀ ਔਰ ਉਹਨਾਂ ਨੂੰ ਪੱਕੇ ਕੀਤਾ ਗਿਆ। ਤੇ ਸਪੀਕਰ ਸਾਹਿਬ, 118 ਸਕੂਲ ਆਫ ਐਮੀਨੈਂਸ ਜਿਹੜੇ ਬਣਾਏ ਜਾ ਰਹੇ ਨੇ ਔਰ ਮੈਂ ਖਾਸ ਤੌਰ ਤੇ ਮਾਨ ਸਾਹਿਬ ਦਾ ਤੇ ਸਿੱਖਿਆ ਮੰਤਰੀ ਦਾ ਧੰਨਵਾਦ ਕਰਦਾ ਕਿ ਬਾਕੀ ਹਲਕਿਆਂ ਜਿੱਥੇ ਇੱਕ ਇੱਕ ਸਕੂਲ ਆਫ ਐਮੀਨੈਂਸ ਦਿੱਤਾ ਗਿਆ ਹੈ, ਸਾਡੇ ਹਲਕੇ ਚਮਕੌਰ ਸਾਹਿਬ ਨੂੰ ਦੋ ਸਕੂਲ ਆਫ ਐਮੀਨੈਂਸ ਦਿੱਤੇ ਗਏ ਨੇ। ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਇਸ ਲਈ ਵੀ ਉਹਨਾਂ ਦਾ ਧੰਨਵਾਦ ਹੈ ਕਿ ਉਹਨਾਂ ਨੇ 19 ਕਰੋੜ ਰੁਪਇਆ ਮੇਰੇ ਹਲਕੇ ਸਕੂਲਾਂ ਲਈ ਰੱਖਿਆ, ਜਿਹਦੇ ਨਾਲ ਕਿ ਬਹੁਤ ਤੇਜ਼ੀ ਨਾਲ ਜਿਹੜੀ ਉਸਾਰੀ ਚੱਲ ਰਹੀ ਹੈ। ਤੇ ਮੈਂ ਕਿਸਾਨੀ ਦੀ ਗੱਲ ਕਰਾਂ, ਇਹ ਜਿਹੜੇ ਕਿਸਾਨੀ ਦੇ ਮਸਲੇ 'ਚ ਅੱਜ ਇਹ ਜਿਹੜੀ ਡਰਾਮੇਬਾਜ਼ੀ ਕਰ ਰਹੇ ਨੇ, ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਇਹ ਪਹਿਲੀ ਸਰਕਾਰ ਹੈ ਜਿਹੜੀ ਕਿਸਾਨਾਂ ਦੇ ਨਾਲ ਖੜੀ ਹੈ, ਚਾਹੇ ਉਹ ਤਿੰਨ ਕਾਲੇ ਕਾਨੂੰਨਾਂ ਦੀ ਗੱਲ ਹੋਵੇ, ਜਦੋਂ ਆਮ ਆਦਮੀ ਪਾਰਟੀ ਦੇ ਸਾਰੀ ਪਾਰਟੀ ਜਿਹੜੀ ਬਰੋਹਾਂ ਤੇ ਬੈਠੀ ਸੀ, ਤੇ ਚਾਹੇ 24 ਘੰਟੇ ਬਿਜਲੀ ਦੇਣ ਦੀ ਗੱਲ ਹੋਵੇ। ਇਹ ਪਹਿਲੀ ਵਾਰੀ ਇਸ ਸਰਕਾਰ 'ਚ ਹੋਇਆ ਕਿ 12-12 ਘੰਟੇ ਜਿਹੜੀ ਲਗਾਤਾਰ ਕਿਸਾਨਾਂ ਨੂੰ ਬਿਜਲੀ ਮਿਲੀ ਆ। ਔਰ ਚਾਹੇ ਪਾਣੀ ਦਾ ਪੱਧਰ ਵਧਾਉਣ ਦੀ ਗੱਲ ਹੋਵੇ, ਤੁਸੀਂ ਬਾਅਦ ਚ ਬੋਲਿਓ, ਪਹਿਲਾਂ ਮੈਨੂੰ ਬੋਲਣ ਦਿਓ। ਚਾਹੇ ਪਾਣੀ ਦਾ ਪੱਧਰ ਵਿੱਚ ਵਧਾਉਣ ਦੀ ਗੱਲ ਹੋਵੇ ਤਾਂ ਇਹ ਪਹਿਲੀ ਸਰਕਾਰ ਹੈ ਜਿਸ ਨੇ ਕਿ ਪ੍ਰਤੀ ਏਕੜ 1500 ਰੁਪਇਆ ਸਿੱਧੀ ਬਿਜਾਈ ਲਈ ਦਿੱਤਾ ਹੈ। ਤੇ ਇਹੀ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇਹ ਪਹਿਲੀ ਸਰਕਾਰ ਹੈ ਜਿਹਨੇ ਮੂੰਗੀ ਤੇ ਐਮਐਸਪੀ ਦਿੱਤੀ ਹੈ।
ਇਹ ਵਾਲਾ।
ਅੱਜ ਤੱਕ ਇਹ ਸਰਕਾਰਾਂ ਡਰਾਮੇਬਾਜ਼ੀ ਕਰਦੀਆਂ ਆਈਆਂ ਨੇ ਤੇ ਅੱਜ ਵੀ ਇਹ ਸਦਨ ਦੇ ਵਿੱਚ ਡਰਾਮੇਬਾਜ਼ੀ ਕਰ ਰਹੇ ਨੇ। ਤੇ ਗੰਨਾ ਕਾਸ਼ਤਕਾਰਾਂ ਦੀ ਮੈਂ ਗੱਲ ਕਰਾਂ ਤਾਂ ਇਹਨਾਂ ਸਰਕਾਰਾਂ ਦਾ ਪੁਰਾਣਾ 300 ਕਰੋੜ ਤੋਂ ਵੱਧ ਦਾ ਬਕਾਇਆ ਆਮ ਆਦਮੀ ਪਾਰਟੀ ਨੇ ਆ ਕੇ ਇਸ ਸਰਕਾਰ 'ਚ ਦਿੱਤਾ ਹੈ। ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਨੂੰ।
ਡਾਕਟਰ ਸਾਹਿਬ ਡਾਕਟਰ ਸਾਹਿਬ, ਇੱਕ ਮਿੰਟ ਦਿਓ।
ਤੇ ਇਹਨਾਂ ਨੇ ਆਪਣੀਆਂ ਗੰਨੇ ਦੀਆਂ ਫੈਕਟਰੀਆਂ ਲਗਾਈਆਂ।
ਡਾਕਟਰ ਸਾਹਿਬ, ਇੱਕ ਮਿੰਟ। ਡਾਕਟਰ ਸਾਹਿਬ, ਇੱਕ ਮਿੰਟ ਦਿਓ। ਜੋ ਮੈਂਬਰ ਵਿਸ਼ੇਸ਼ ਅਧਿਕਾਰ ਦਾ ਪ੍ਰਸ਼ਨ ਉਠਾਉਣਾ ਚਾਹੁੰਦੇ ਹੋਵੇ, ਉਹ ਉਸ ਦਿਨ ਦੀ ਬੈਠਕ ਦੇ ਆਰੰਭ ਤੋਂ ਪਹਿਲਾਂ, ਜਦੋਂ ਪ੍ਰਸ਼ਨ ਉਠਾਉਣ ਦੀ ਤਜਵੀਜ਼ ਹੋਵੇ, ਸਕੱਤਰ ਨੂੰ ਲਿਖਤੀ ਨੋਟਿਸ ਦੇਵੇਗਾ। ਜੇਕਰ ਉਠਾਇਆ ਗਿਆ ਪ੍ਰਸ਼ਨ ਕਿਸੇ ਦਸਤਾਵੇਜ਼ ਤੇ ਆਧਾਰਿਤ ਹੋਵੇ ਤਾਂ ਦਸਤਾਵੇਜ਼ ਨੂੰ ਨੋਟਿਸ ਦੇ ਨਾਲ ਭੇਜਿਆ ਜਾਵੇਗਾ। ਹਾਂਜੀ ਡਾਕਟਰ ਸਾਹਿਬ।
ਤੇ ਮੈਂ ਦੱਸਣਾ ਚਾਹੁੰਦਾ, ਇਹ ਪਹਿਲੀ ਵਾਰੀ ਹੋਇਆ ਪੰਜਾਬ 'ਚ ਕਿ ਗੰਨਾ ਕਾਸ਼ਤਕਾਰਾਂ ਨੂੰ ਨਾਲ ਦੀ ਨਾਲ ਜਿਹੜਾ ਉਹਨਾਂ ਦਾ ਪੈਸਾ ਦਿੱਤਾ ਜਾ ਰਿਹਾ ਹੈ। ਮੈਂ ਆਪਣੇ ਹਲਕੇ ਦੀ ਗੱਲ ਕਰਦਾ। ਉਹ ਸੁਣੋ ਬਾਈ, ਹਲੇ ਬਹੁਤ ਕੁਝ ਦੱਸਣਾ ਹੈ। ਉਹ ਬਹਿ ਜਾਓ, ਉਹ ਮੱਛੀ ਖਾ ਕੇ ਆਓ, ਜਾਓ ਥੋੜੀ ਜਿਹੀ ਹੋਰ, ਥੱਕ ਗਏ ਹੋਣੇ ਤੁਸੀਂ, ਮੱਛੀ ਖਾਇਓ ਕੰਟੀਨ 'ਚ।
ਮੱਛੀ ਸ਼ਬਦ ਕੱਢ ਦਿੱਤਾ ਜਾਵੇ।
ਉਹ ਮੈਂ ਸਪੀਕਰ ਸਾਹਿਬ, ਇਹਨਾਂ ਦਾ ਮੇਰੇ ਖਿਆਲ ਸਟੈਮਿਨਾ ਘਟ ਗਿਆ ਆ, ਕੰਟੀਨ 'ਚ ਮੱਛੀ ਖਾਣ ਗਏ ਲੱਗਦੇ ਆ।
ਮੱਛੀ ਵਾਲਾ ਐਕਸਪੰਜ ਕਰਤਾ ਜਾਵੇ।
ਸੌਰੀ। ਤੇ ਮੈਂ ਆਪਣੇ ਹਲਕੇ ਦੀ ਗੱਲ ਕਰਦਾ ਕਿ ਮੇਰੇ ਹਲਕੇ 'ਚ ਇੱਕ ਗੰਨਾ ਮਿਲ ਚੱਲਦੀ ਹੈ, ਉਸ ਮਿੱਲ ਦਾ ਵੀ ਅੱਜ ਇੱਕ ਵੀ ਪੈਸਾ ਬਕਾਇਆ ਨਹੀਂ ਹੈ। ਤੇ ਜਿਹੜੀਆਂ ਇਸ ਤੋਂ ਬਾਅਦ ਮੈਂ ਕਿਸਾਨੀ ਲਈ ਹੋਰ ਜਿਹੜੀ ਗੱਲਾਂ ਕੀਤੀਆਂ ਕਿ ਪੇਂਡੂ ਸੁਸਾਇਟੀਆਂ ਲਈ ਖਾਸ ਤੌਰ ਤੇ ਇਸ ਵਾਰੀ ਮਸ਼ੀਨਰੀ ਦਿੱਤੀ ਗਈ ਹੈ, ਚਾਹੇ ਉਹ ਸਿੱਧੀ ਬਿਜਾਈ ਲਈ ਦਿੱਤੀ ਹੋਵੇ, ਚਾਹੇ ਪਰਾਲੀ ਦੀ ਸੰਭਾਲ ਲਈ ਦਿੱਤੀ ਹੋਵੇ। ਸੋ ਐਸੇ ਕੰਮਕਾਰ ਜਿਹੜੇ ਪੰਜਾਬ ਸਰਕਾਰ ਨੇ ਕੀਤੇ ਨੇ। ਔਰ ਜੇ ਇੰਡਸਟਰੀ ਦੀ ਗੱਲ ਹੋਵੇ ਤਾਂ ਇਨਵੈਸਟ ਪੰਜਾਬ ਸਮਿਟ ਇਹ ਸਾਡੀ ਸਰਕਾਰ ਨੇ ਕੀਤਾ ਸੀ ਔਰ ਇਹ ਪਹਿਲੀ ਸਰਕਾਰਾਂ ਵਾਂਗ ਡਰਾਮਾ ਨਹੀਂ ਸੀ। ਇਸ ਸਮਿਟ 'ਚ 60,000 ਕਰੋੜ ਤੋਂ ਵੱਧ ਦਾ ਜਿਹੜਾ ਨਿਵੇਸ਼ ਹੈ ਉਹ ਪੰਜਾਬ 'ਚ ਆਇਆ ਔਰ ਜਿਹਦੇ ਨਾਲ ਕਿ 3.5 ਲੱਖ ਦੇ ਕਰੀਬ ਨੌਜਵਾਨਾਂ ਨੂੰ ਨੌਕਰੀਆਂ ਮਿਲਣੀਆਂ। ਔਰ ਗ੍ਰੀਨ ਸਟੈਂਪ ਪੇਪਰ ਜੋ ਮਾਨਯੋਗ ਮੁੱਖ ਮੰਤਰੀ ਜੀ ਨੇ ਇਸ ਵਾਰ ਲੈ ਕੇ ਆਉਂਦਾ ਹੈ, ਉਹਦੇ ਨਾਲ ਜਿਹੜੀਆਂ ਇੰਡਸਟਰੀ ਵਾਲਿਆਂ ਦੇ ਜਿਹੜੇ ਉਹਨਾਂ ਦੀਆਂ ਕਮੀਆਂ, ਜਿਹੜੀਆਂ ਉਹਨਾਂ ਨੂੰ ਦਿੱਕਤਾਂ ਆ ਰਹੀਆਂ ਸੀ, ਉਹ ਸਾਰੀਆਂ ਖਤਮ ਹੋ ਚੁੱਕੀਆਂ। ਪਹਿਲੀਆਂ ਸਰਕਾਰਾਂ ਬਾਰੇ ਤੁਸੀਂ ਸੁਣਦੇ ਹੀ ਹੈ, ਇੰਡਸਟਰੀ ਇਸ ਲਈ ਨਹੀਂ ਸੀ ਆਉਂਦੀ ਕਿ ਪਹਿਲਾਂ ਕਹਿੰਦੇ ਸੀ ਕਿ ਸਾਡਾ ਹਿੱਸਾ ਕਿੰਨਾ ਰੱਖੋਗੇ। ਇਹਨਾਂ ਨੇ ਤਾਂ ਰੇਹੜੀ ਵਾਲਿਆਂ ਨੂੰ ਨਹੀਂ ਛੱਡਿਆ, ਰੇਹੜੀਆਂ 'ਚ ਵੀ ਆਪਣੀ ਹਿੱਸੇਦਾਰੀ ਪਾਈ ਹੈ।
ਓਕੇ।
ਤੇ ਮੈਂ ਆਪਣੇ ਹਲਕੇ ਦੀ ਗੱਲ ਕਰਦਾ ਕਿ ਮੇਰੇ ਹਲਕੇ 'ਚ 384 ਏਕੜ ਜਿਹੜੀ ਜ਼ਮੀਨ ਹੈ, ਉਹ ਬੇਟ ਏਰੀਏ 'ਚ ਇੰਡਸਟਰੀ ਲਈ ਜਿਹੜੀ ਰੱਖੀ ਗਈ ਹੈ, ਔਰ ਜੇ ਰੈੱਡ ਜ਼ੋਨ ਇੰਡਸਟਰੀ ਦੀ, ਉਹਦੇ ਲਈ ਵੀ ਸਰਵੇ ਸਾਡੇ ਹਲਕੇ 'ਚ ਚੱਲ ਰਿਹਾ ਹੈ। ਔਰ ਇੱਕ ਖਾਸ ਤੌਰ ਤੇ ਇੰਡਸਟਰੀ ਨੂੰ ਵਧਾਉਣ ਲਈ ਏਅਰਪੋਰਟ ਰੋਡ ਤੋਂ ਸਿੱਧੀ ਰਿੰਗ ਰੋਡ ਜਿਹੜੀ ਹੈ, ਉਹ ਮੇਰੇ ਹਲਕੇ 'ਚ ਆ ਰਹੀ ਹੈ ਔਰ ਇੱਕ ਬਹੁਤ ਵੱਡਾ ਜਿਹੜਾ ਸ਼ਹਿਰ ਹੈ, ਉਹ ਸਾਡੇ ਹਲਕੇ 'ਚ ਵਸਣ ਵਾਲਾ। ਉਹਦੇ ਲਈ ਮੈਂ ਖਾਸ ਤੌਰ ਤੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ, ਕਿਉਂਕਿ ਇਸ ਰਿੰਗ ਰੋਡ ਦੇ ਮਾਧਿਅਮ ਤੋਂ ਤੁਸੀਂ ਕਿਸੇ ਪਾਸੇ ਵੀ ਜਾਣਾ, ਚਾਹੇ ਤੁਸੀਂ J&K 'ਚ ਜਾਣਾ ਹੈ, ਚਾਹੇ ਤੁਸੀਂ ਹਿਮਾਚਲ 'ਚ ਜਾਣਾ ਹੈ, ਚਾਹੇ ਤੁਸੀਂ ਦਿੱਲੀ ਜਾਣਾ ਹੈ, ਚਾਹੇ ਤੁਸੀਂ ਅੰਮ੍ਰਿਤਸਰ ਜਾਣਾ ਹੈ, ਇਸ ਰਿੰਗ ਰੋਡ ਤੋਂ ਹੋ ਕੇ ਜਾਣਗੇ। ਸੋ ਇੱਕ ਬਹੁਤ ਵੱਡਾ ਫਾਇਦਾ ਜਿਹੜਾ ਸਾਡੇ ਨਿਵੇਸ਼ਕ, ਇੰਡਸਟਰੀ ਵਾਲਿਆਂ ਨੂੰ ਹੋਣ ਵਾਲਾ ਹੈ। ਔਰ ਟੂਰਿਜ਼ਮ ਦੀ ਗੱਲ ਕੀਤੀ ਜਾਵੇ ਤਾਂ ਟੂਰਿਜ਼ਮ ਸਮਿਟ ਕਰਾ ਕੇ ਮੈਂ ਸਮਝਦਾ ਕਿ ਮੈਂ ਆਪਣੇ ਆਪ ਨੂੰ ਪੜ੍ਹਿਆ ਲਿਖਿਆ ਸਮਝਦਾ ਸੀ, ਲੇਕਿਨ ਮੈਨੂੰ ਵੀ ਅੱਜ ਤੱਕ ਇਹ ਗਿਆਨ ਨਹੀਂ ਸੀ ਕਿ ਪੰਜਾਬ 'ਚ ਇੰਨਾ ਟੂਰਿਜ਼ਮ ਦਾ ਪੋਟੈਂਸ਼ੀਅਲ ਹੈ। ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ ਕਿ ਉਹਨਾਂ ਨੇ ਟੂਰਿਜ਼ਮ ਸਮਿਟ ਕਰਾ ਕੇ ਕੱਲੇ ਪੰਜਾਬ ਨੂੰ, ਕੱਲੇ ਹਿੰਦੁਸਤਾਨ ਨੂੰ ਨਹੀਂ, ਸਾਰੇ ਜਿਹੜੇ ਵਿਸ਼ਵ ਨੂੰ ਦੱਸਤਾ ਕਿ ਪੰਜਾਬ ਦਾ ਟੂਰਿਜ਼ਮ ਪੋਟੈਂਸ਼ੀਅਲ ਕਿੰਨਾ ਜ਼ਿਆਦਾ ਹੈ। ਖਾਸ ਤੌਰ ਤੇ ਰਣਜੀਤ ਸਾਗਰ ਡੈਮ ਤੇ ਜੋ ਉੱਥੇ ਸਾਈਟ ਤੇ ਜੋ ਉੱਥੇ ਹਟਸ ਬਣੀਆਂ ਚਮਰੋੜ 'ਚ, ਮੈਂ ਖੁਦ ਜਾ ਕੇ ਦੇਖਿਆ ਕਿ ਐਸਾ ਨਜ਼ਾਰਾ ਹੈ ਜੋ ਕਿ ਕਸ਼ਮੀਰ ਨੂੰ ਵੀ ਭੁਲਾ ਦਿੰਦਾ ਤੁਹਾਨੂੰ। ਸੋ ਐਸੇ ਕੰਮ ਜਿਹੜੇ ਪੰਜਾਬ ਸਰਕਾਰ ਨੇ ਕੀਤੇ ਨੇ, ਤੇ ਮੈਂ ਸਮਝਦਾ ਕਿ ਇਸ ਸਰਕਾਰ ਨੂੰ ਲੋਕ ਜਿਹੜੀ ਬੜੀ ਬੇਸਬਰੀ ਨਾਲ ਇਹ ਦੁਬਾਰਾ ਆਉਣ ਵਾਲੇ ਸਮੇਂ 'ਚ ਜਿੰਨੀਆਂ ਵੀ ਜਿਹੜੇ ਪੇਚੇ ਪੈਣੇ ਆ, ਉਹਨਾਂ 'ਚ ਜਿਹੜੇ ਸਾਥ ਦੇਣਗੇ। ਤੇ ਮੈਂ ਆਖਿਰ 'ਚ ਇੱਕ ਦੋ ਸ਼ੇਅਰ ਆਪਣੇ ਮੁੱਖ ਮੰਤਰੀ ਸਾਹਿਬ ਲਈ ਕਹਿਣਾ ਚਾਹਾਂਗਾ ਕਿ कुछ लोग थे जो वक्त के सांचे में ढल गए और कुछ लोग हैं जो बस वक्त के सांचे बदल गए, ਮੁੱਖ ਮੰਤਰੀ ਸਾਹਿਬ ਲਈ। ਤੇ ਮੈਂ ਉਹਨਾਂ ਲਈ ਇੱਕ ਹੋਰ ਸ਼ੇਅਰ ਕਹਾਂਗਾ ਕਿ सितारों से आगे जहां और भी हैं, अभी इश्क के इम्तिहान और भी हैं। Thank you.
Thank you. ਮਾਨਯੋਗ ਐਮਐਲਏ ਸਾਹਿਬ ਜਸਬੀਰ ਸਿੰਘ ਰਾਜਾ ਜੀ।